ਪਰਮਜੀਤ ਕੌਰ, ਕਪੂਰਥਲੇ ਤੋਂ, ਆਰਸੀਐਲ ਤੋਂ।
ਓਕੇ ਜੀ।
ਹਾਂਜੀ।
ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ ਜੀ?
ਮੇਰੇ ਮਿਰਗੀ ਸੀਗੀ 30 ਸਾਲ ਤੇ ਹੋ 30 32 ਸਾਲ ਹੋ ਗਏ ਸੀ। 14 ਸਾਲ ਤੋਂ ਉਮਰ, ਛੋਟੀ ਉਮਰ ਦੀ ਸੀ ਮਤਲਬ।
ਓਕੇ। ਮਤਲਬ 14 ਸਾਲ ਦੀ ਉਮਰ ਸੀ ਜਦੋਂ ਤੁਹਾਡੀ, ਉਦੋਂ ਤੋਂ ਮਿਰਗੀ ਦਾ ਦੌਰਾ ਪੈਂਦਾ ਸੀ ਤੁਹਾਨੂੰ?
ਹਾਂਜੀ।
ਓਕੇ, 30 ਸਾਲ ਹੋ ਗਏ ਅੱਜ।
ਹਾਂਜੀ।
ਓਕੇ ਜੀ, ਹੋਰ ਜੀ?
ਹੋਰ ਮੇਰੇ ਬਵਾਸੀਰ ਸੀਗੀ ਤੇ ਟਾਈਫਾਈਡ ਸੀ ਜਾਂਦਾ ਸੀ, ਖਾਰਸ਼ ਸੀ ਸਰੀਰ 'ਚ, ਮਤਲਬ ਕਈ ਪ੍ਰੋਬਲਮ ਛੋਟੀ ਮੋਟੀਆਂ ਹੋਰ ਸੀਗੀਆਂ ਮਤਲਬ।
ਓਕੇ ਜੀ।
ਹਾਂਜੀ।
ਠੀਕ ਹੈ ਜੀ। ਤੇ ਕਿੰਨੀਆਂ ਕੁ ਦਵਾਈਆਂ ਖਾਧੀਆਂ ਤੁਸੀਂ ਇਹ ਚੀਜ਼ ਦੀਆਂ?
ਦਵਾਈ ਤੇ ਬਹੁਤ ਖਾ ਲਈ ਜੀ। ਦਵਾਈ ਤੇ ਜਦੋਂ ਦੀ ਬਸ ਦੌਰੇ ਸ਼ੁਰੂ ਹੋ, 14 ਸਾਲ ਦੀ ਉਮਰ ਤੋਂ ਬਸ ਦਵਾਈ।
ਉਹ ਫਿਰ ਤੁਹਾਨੂੰ ਰੈਗੂਲਰ ਖਾਣੀ ਪੈਂਦੀ ਸੀ ਮਿਰਗੀ ਵਾਲੀ ਜਿਹੜੀ?
ਹਾਂਜੀ, ਉਹ ਤਾਂ ਰੱਖਦੀ ਸੀ ਕੋਲ ਮੇਰੇ ਹੁੰਦੀ ਸੀ ਪੱਤਾ ਮੇਰੇ ਜੇਬ ਮਤਲਬ।
ਮਤਲਬ ਡੇਲੀ ਖਾਂਦੇ ਸੀ?
ਹਾਂਜੀ।
ਜੇ ਨਹੀਂ ਖਾਂਦੇ ਸੀ, ਕੀ ਪ੍ਰੋਬਲਮ ਆਉਂਦੀ ਸੀ?
ਫਿਰ ਦੌਰਾ ਪੈ ਜਾਂਦਾ ਸੀ।
ਓਕੇ, ਕਿੰਨੇ ਦਿਨ ਮਿਸ ਕਰਨ ਤੋਂ ਬਾਅਦ ਚ ਜੀ? ਜਿਵੇਂ ਗੋਲੀਆਂ ਮਿਸ ਕਰ ਦਿੰਦੇ?
4-5 ਦਿਨ ਨਾ ਖਾਵਾਂ।
ਜੇ 4-5 ਦਿਨ ਨਹੀਂ ਖਾਂਦੇ ਸੀ ਤਾਂ ਦੌਰਾ ਫਿਰ ਹੋ ਜਾਂਦਾ ਸੀ?
ਹਾਂਜੀ।
ਫਿਰ ਕੋਰਸ ਚੱਲ ਪੈਂਦਾ ਸੀ ਤੁਹਾਡਾ ਦੁਬਾਰਾ। ਓਕੇ, ਤੇ ਟਾਈਫਾਇਡ ਕਿੰਨੇ ਟਾਈਮ ਬਾਅਦ ਹੋ ਜਾਂਦਾ ਸੀ ਤੁਹਾਨੂੰ?
ਟਾਈਫਾਇਡ 4-5 ਸਾਲ ਹੋ ਗਏ ਸੀ ਮੈਨੂੰ ਤਾਂ।
ਓਕੇ, ਰੈਗੂਲਰ ਹੋ ਰਿਹਾ ਸੀ ਟਾਈਫਾਇਡ ਵੀ। ਇਹ ਜਿਵੇਂ ਭੈਣ ਜੀ ਤੁਸੀਂ ਮੰਨ ਲਓ ਜਿਹੜੀ ਤੁਸੀਂ ਮਿਰਗੀ ਵਾਲੀ ਦਵਾਈ ਖਾ ਰਹੀ, ਤੁਸੀਂ ਦੱਸਦੇ ਸੀ ਵੀ ਮੋਟਾਪਾ ਵੀ ਪੈ ਗਿਆ ਸੀ ਉਹ ਚੀਜ਼ਾਂ ਨਾਲ।
ਹਾਂਜੀ।
ਕਿੰਨਾ ਕੁ ਵਜਨ ਹੋ ਗਿਆ ਸੀ ਤੁਹਾਡਾ?
ਵਜਨ ਮੇਰਾ ਹੋ ਗਿਆ ਜੀ 60 65 ਹੈਗਾ ਹੀ ਸੀ ਉਹ ਉਸ ਟਾਈਮ ਦਾ।
ਅੱਛਾ।
ਤੇ ਹੁਣ ਤਾਂ ਜ਼ਿਆਦਾ ਵੱਧ ਗਿਆ ਸੀ ਹੁਣ।
ਅੱਛਾ, ਪਹਿਲਾਂ 60 65 ਹੁੰਦਾ ਸੀ?
ਹਾਂਜੀ, ਹੁਣ।
ਫਿਰ ਤੁਹਾਡਾ ਜਦੋਂ ਗੋਲੀਆਂ ਖਾਂਦੇ ਸੀ ਤਾਂ ਜ਼ਿਆਦਾ ਵੱਧ ਗਿਆ ਸੀ ਵਜਨ?
ਹਾਂਜੀ। ਹਾਂ, 75 ਤੇ ਉੱਤੇ ਹੀ ਸੀਗਾ।
75 ਤੋਂ ਉੱਤੇ ਹੋ ਗਿਆ ਸੀ।
ਹਾਂਜੀ।
ਜਿਵੇਂ ਹੁਣ ਤੁਸੀਂ ਬਾਡੀ ਸਰਵਿਸ ਜੂਸ ਆਪਣਾ ਵਰਤਿਆ ਜੀ, ਤਾਂ ਇਹਦੇ ਨਾਲ ਕੀ ਕੀ ਫਰਕ ਪੈ ਗਿਆ ਤੁਹਾਨੂੰ?
ਇਹਦੇ ਨਾਲ ਸਾਰੀਆਂ ਪ੍ਰੋਬਲਮ ਹਟ ਗਈਆਂ ਮਤਲਬ ਮੇਰੇ।
ਹਟ ਗਈਆਂ ਜੀ।
ਹਾਂਜੀ।
ਓਕੇ।
ਬਹੁਤ ਵਧੀਆ ਮਤਲਬ ਰਿਜ਼ਲਟ ਆਇਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਛੱਡੇ ਨੂੰ ਸਰਵਿਸ ਪੈਕ ਹੁਣ?
2-3-4 ਮਹੀਨੇ ਹੋ ਗਏ।
4 ਮਹੀਨੇ ਹੋ ਗਏ ਛੱਡੇ ਨੂੰ, ਬੰਦ ਕੀਤੇ ਨੂੰ। 100 ਦਿਨ ਦਾ ਕੋਰਸ ਤੁਹਾਡਾ ਪੂਰਾ ਹੋ ਗਿਆ।
ਹਾਂਜੀ।
ਤੇ ਜਿਵੇਂ ਮਿਰਗੀ ਸੀ, ਉਹਦਾ ਕੀ ਕੰਡੀਸ਼ਨ ਹੈ ਜੀ ਅੱਜ?
ਉਹ ਤਾਂ ਬਿਲਕੁਲ ਠੀਕ ਹੈ, ਓਕੇ ਹੈ ਬਿਲਕੁਲ।
ਹੁਣ ਗੋਲੀਆਂ ਛੱਡਤੀਆਂ ਤੁਸੀਂ?
ਬਿਲਕੁਲ ਛੱਡੀਆਂ, ਹਾਂਜੀ। ਅਜੇ ਵੀ ਪੱਤੇ ਪਏ, ਮੈਂ ਬਿਲਕੁਲ ਨਹੀਂ ਖਾਂਦੀ ਮਤਲਬ।
ਓਕੇ ਓਕੇ ਓਕੇ, ਠੀਕ ਹੈ ਜੀ। ਤੇ ਬਵਾਸੀਰ ਜੀ?
ਉਹ ਵੀ ਬਿਲਕੁਲ ਠੀਕ ਹੈ।
ਬਿਲਕੁਲ ਓਕੇ ਹੈ ਜੀ। ਟਾਈਫਾਇਡ ਜੀ?
ਉਹ ਵੀ ਠੀਕ ਹੈ।
ਓਕੇ, ਜਿਵੇਂ ਮੋਟਾਪਾ ਕਹਿੰਦੇ ਸੀ ਤੁਸੀਂ ਹੋ ਗਿਆ ਸੀ?
ਉਹ ਵੀ ਮੈਨੂੰ ਲੱਗਦਾ ਘੱਟ ਆ।
ਕੱਪੜੇ ਖੁੱਲੇ ਹੋ ਗਏ ਜੀ?
ਖੁੱਲੇ ਹੋ ਗਏ, ਹਾਂਜੀ।
ਓਕੇ ਓਕੇ ਓਕੇ। ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ, ਕਿਉਂਕਿ ਬਹੁਤ ਪਰਿਵਾਰ ਨੇ ਜਦੋਂ ਦੇਖਦੇ ਨੇ ਵੀਡੀਓ ਨੂੰ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਸਰਵਿਸ ਪੈਕ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਮਤਲਬ ਬੋਡੀ ਸਰਵਿਸ ਬਹੁਤ ਵਧੀਆ ਚੀਜ਼ ਹੈ। ਇਹ ਕੋਈ ਮਤਲਬ ਆਪਣੀ ਦਵਾਈ ਨਹੀਂ ਹੈਗੀ, ਸਰੀਰ ਦੀ ਸਫਾਈ ਹੁੰਦੀ, ਬਿਮਾਰੀ, ਹਰ ਇੱਕ ਬਿਮਾਰੀ ਨਿਕਲ ਜਾਂਦੀ ਹੈ। ਇਹਨੂੰ ਹਰ ਇੱਕ ਯੂਜ਼ ਕਰਨਾ ਚਾਹੀਦਾ।
ਹਰ ਪਰਸਨ ਨੂੰ ਯੂਜ਼ ਕਰਨਾ ਚਾਹੀਦਾ।
ਹਾਂਜੀ।
ਜਦੋਂ ਤੁਸੀਂ ਲਿਆ ਸੀ, ਤੁਸੀਂ ਕਿਵੇਂ ਯਕੀਨ ਕੀਤਾ ਉਹ ਚੀਜ਼ ਦੇ ਉੱਤੇ?
ਇਹ ਮੇਰੇ ਜ਼ਿਆਦਾ ਮੇਰਾ ਸਰੀਰ ਡਾਊਨ ਜਿਹਾ ਹੋ ਗਿਆ ਸੀ, ਮੈਂ ਕਿਹਾ ਚੱਲ ਲੈ ਕੇ ਦੇਖ ਲੈਣਾ ਵੀ ਭੈਣ ਜੀ ਹਰ
ਵੀ ਮਜਬੂਰੀ ਹੈ ਵੀ ਲੈਣਾ ਹੀ ਪਊਗਾ ਇੱਕ ਵਾਰੀ।
ਹਾਂਜੀ ਹਾਂਜੀ।
ਓਕੇ ਓਕੇ, ਤਾਂ ਤੁਸੀਂ ਇੱਕ ਇਹ ਦੇਖਿਆ ਵੀ ਸਾਰੇ ਰਸਤੇ ਅਜ਼ਮਾ ਲਏ, ਵੀ ਇਹ ਵੀ ਵਰਤ ਕੇ ਦੇਖ ਲੈਂਦੇ ਹਾਂ ਇੱਕ ਵਾਰੀ। ਹੁਣ ਬਿਲਕੁਲ ਓਕੇ ਹੋ ਤੁਸੀਂ?
ਹਾਂਜੀ।
ਓਕੇ, thank you ਭੈਣ ਜੀ।